ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ 'ਚ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਮੱਠੀਆਂ ਤੇ ਸਾਰਾ ਪ੍ਰੋਸੈਸ ਦੱਸਾਂਗੇ ਵੀ ਕਿਵੇਂ ਬਣਾਉਣੀਆਂ, ਇੱਕ ਵੱਖਰੇ ਜਿਹੇ ਤਰੀਕੇ ਨਾਲ ਬਣਾਉਣ ਲੱਗੇ ਹਾਂ ਤੇ ਵੀਡੀਓ 'ਚ ਬਣੇ ਰਹੋ। ਹਾਂ ਬੀਬੀ, ਦੱਸ ਵੀ ਕੀ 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 ਪਾਇਆ ਤੇ?
ਇਹਦੇ ਵਿੱਚ ਪੁੱਤ ਸੂਜੀ ਪਾਈ ਹੈ।
ਨਹੀਂ, ਬਣਾਉਣੀਆਂ ਤਾਂ ਮੱਠੀਆਂ ਤੇ ਬਣਾਈ ਪ੍ਰਸ਼ਾਦ ਜਾਂਦੇ ਆ।
ਹਾਂ, ਪ੍ਰਸ਼ਾਦ ਵਿੱਚ ਪਾਵਾਂਗੇ, ਫਿਰ ਤੂੰ ਵੀਡੀਓ ਬਣਾ ਕੇ ਦੱਸੀ।
ਨਹੀਂ, ਇਹ ਕੀ ਕੀ ਪਾਇਆ ਇਹ 'ਚ?
ਇਹਦੇ ਵਿੱਚ ਖੰਡ, ਘਿਓ ਦੇਸੀ ਤੇ ਸੂਜੀ।
ਠੀਕ ਆ।
ਤੇ ਇਹ ਬਣਾਉਂਗਾ ਹਲਵਾ। ਹਲਵਾ ਬਣਾ ਕੇ ਫਿਰ ਮੈਂ ਤੁਹਾਨੂੰ ਮੱਠੀਆਂ ਬਣਾ ਕੇ ਵਿਖਾਉਣੀ ਆ ਵਿੱਚ ਪਾ ਕੇ ਇਹਦੇ।
ਠੀਕ ਆ।
ਹਾਂ, ਫਿਰ ਹੁਣ ਮੱਠੀਆਂ ਚਾਸ ਵਾਲੀ ਪਈ ਹੈ। ਹੁਣ ਆਪਾਂ ਬਣਾਉਣੇ ਆ ਪ੍ਰਸ਼ਾਦ। ਪ੍ਰਸ਼ਾਦ ਬਣਾ ਕੇ ਫਿਰ ਮੱਠੀਆਂ ਦੇ ਵਿੱਚ ਗੁੰਨ ਕੇ ਬਣਾ ਕੇ ਫਿਰ ਤੁਹਾਨੂੰ ਮੱਠੀਆਂ ਬਣਾ ਕੇ ਵਿਖਾਉਂਗੀ। ਇੰਨੀਆਂ ਕੁ ਪੋਲੀਆਂ ਬਣਨਗੀਆਂ ਵੀ ਵੇਂਹਦੇ ਵੇਂਹਦੇ ਜਾਣਗੇ। ਇਸ ਹਿਸਾਬ ਨਾਲ ਬਣਾਵਾਂਗੇ। ਲੱਗਣਗੇ ਹਜੇ ਦਸ ਮਿੰਟ।
ਅੱਗੇ ਤਾਂ ਕਦੇ ਸੁਣਿਆ ਨਹੀਂ ਵੀ ਮੱਠੀਆਂ 'ਚ ਪ੍ਰਸ਼ਾਦ।
ਇਹ ਨਵੇਂ ਢੰਗ ਨਾਲ ਨਵੇਂ ਢੰਗ ਨਾਲ ਬਣਾਉਣੇ ਆ, ਬਹੁਤ ਵਧੀਆ ਬਣਨਗੀਆਂ, ਬਹੁਤ ਸਵਾਦ। ਨਵੇਂ ਢੰਗ ਨਾਲ ਤੁਹਾਨੂੰ ਬਣਾ ਕੇ ਵਿਖਾਉਣੇ ਆ। ਸੰਦੀਪ, ਆਟਾ ਕੇ ਮੈਂ ਗੁੰਨਣਾ ਇਹਦਾ ਤਾਂ ਮੁੰਡੇ ਦੀ ਫੁੱਲ ਲਾਈ ਹੈ ਤੇ ਤੂੰ ਦੂਜਾ ਉਹ ਕਰ ਵਿੱਚ ਬੋਲੂਗੀ ਫਿਰ।
ਇਹ ਤੋਂ ਬਾਅਦ ਕੀ ਕਰਨਾ?
ਇਹ ਤੋਂ ਬਾਅਦ ਹੁਣ ਮੈਂ ਬਣਾ ਕੇ ਪ੍ਰਸ਼ਾਦ ਮਾੜਾ ਜਿਹਾ ਠਾਰ ਕੇ ਆਟੇ ਦੇ ਵਿੱਚ ਰਲਾ ਕੇ ਸਮਾਰ ਕੇ ਫੇਰ ਮੈਂ ਮਿੱਠਾ ਪਾਉਂਗੀ।
ਤੇ ਆਹ ਕੀ ਹੈਗਾ ਲਾਲ ਜਿਹਾ?
ਇਹ ਹੈਗੀ ਚਾਸ, ਗੁੜ ਦੀ ਚਾਸਣੀ।
ਇਹ ਗੁੜ ਦੀ ਚਾਸ਼ਨੀ ਬਣਾਈ ਹੈ।
ਹਾਂ, ਗੁੜ ਦੀ ਚਾਸਣੀ ਬਣਾ ਕੇ ਬਣ ਗਿਆ ਜੀ ਪ੍ਰਸ਼ਾਦ।
ਚਲੋ ਦੱਸੋ ਫਿਰ ਕਿਵੇਂ ਆ।
ਹੁਣ ਬਣਾਉਂਦੇ ਆਪਾਂ, ਵਿੱਚ ਪਾਇਆ ਖੋਪਾ, ਵਿੱਚ ਪਾਵਾਂਗੇ ਦਾਖਾਂ। ਹੂੰ
ਠੀਕ ਆ।
ਹੁਣ ਬਣਾ ਕੇ ਵਿੱਚ ਆਪਾਂ ਹਾਂ ਹਾਂ, ਛਾਣਿਆ ਆਟਾ ਕਣਕ ਦਾ, ਵਿੱਚ ਪਾਉਣੀ ਮੈਂ ਪ੍ਰਸ਼ਾਦ।
ਆਹ ਆਟਾ ਛਾਣਿਆ ਹੋਇਆ ਹਨਾ?
ਇਹਨੂੰ ਵਿੱਚ ਝੱਸੂਗੀ, ਝੱਸ ਕੇ ਸਮਾਰ ਕੇ ਫੇਰ ਮੈਂ ਪਾਉਂ ਚਾਸ। ਚਾਸ ਪਾ ਕੇ ਫਿਰ ਵੇਖੋ ਮੈਂ ਪ੍ਰਸ਼ਾਦ ਦੂਆ ਬਣਾ ਕੇ ਮੱਠੀਆਂ ਤੁਹਾਨੂੰ ਖਵਾਊਂ, ਤੁਸੀਂ ਵੇਖਿਓ, ਵੇਖਦੇ ਜਾਓ, ਨਵੇਂ ਢੰਗ ਨਾਲ ਬਣਦੀ ਇਹ ਚੀਜ਼। ਕਿਸੇ ਮੈਂ ਆਪਦੀ ਭੈਣ ਕੋਲੇ ਵੇਖ ਕੇ ਆਈ ਸੀ ਬਣਾਈ ਜਾਂਦੀ, ਮੈਂ ਫਿਰ ਉਸ ਤਰੀਕੇ ਨਾਲ ਹੁਣ ਲੱਗੀ ਹਾਂ ਬਣਾਉਣ।
ਐ ਚੱਸਣਾ।
ਆਏਂ ਐਂ ਝੱਸ ਕੇ ਫਿਰ ਆਪਾਂ ਇਹ 'ਚ ਪਾਵਾਂਗੇ ਗੁੜ ਦੀ ਚਾਸਣੀ ਬਣਾਈ ਪਈ ਤੇ ਬਹੁਤ ਪੋਲੀਆਂ ਬਣਨਗੀਆਂ, ਸਵਾਦ ਸੌਫਟ। ਵਿੱਚ ਖੋਪਾ ਪਾਇਆ, ਵਿੱਚ ਦਾਖਾਂ ਪਾਈਆਂ।
ਆ ਕੀ ਆ?
ਇਹ ਗੁੜ ਦੀ ਚਾਸ, ਮਿੱਠਾ ਬਸ ਹੁਣ ਇਹਨਾਂ ਮਿੱਠਾ ਬਣੂਗਾ, ਫਿਰ ਵਿੱਚ ਪਾਈ ਹੈ ਪਾ ਕੇ ਸੂਜੀ ਦਾ ਹਲਵਾ ਪ੍ਰਸ਼ਾਦ ਬਣਾਇਆ।
ਖੰਡ ਤਾਂ ਨਹੀਂ ਪਾਉਣੀ?
ਖੰਡ ਪਾਈ ਹੈ ਹਲਵੇ 'ਚ ਮਾੜੀ ਜਿਹੀ।
ਠੀਕ ਆ।
ਛੱਡ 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 ਛੱਡ। ਹੁਣ ਨਹੀਂ ਸਾਰਾ ਕਰੇਂਦਾ, ਥੋੜਾ ਪਾਣੀ ਪਾ। ਜਦੋਂ ਤੁਸੀਂ ਆਹ ਮੱਠੀਆਂ ਖਾਇਆ ਕਰੋ ਨਾ, ਤੁਸੀਂ ਆਖਿਆ ਕਰੋ ਬੀਬੀ ਆਹੀ ਬਣਾਓ।
ਹਾਂਜੀ, ਹੁਣ ਮੱਠੀਆਂ ਵਾਲਾ ਆਟਾ ਗੁੰਨ ਕੇ ਹੋ ਗਿਆ ਤਿਆਰ ਤੇ ਹੁਣ ਬੀਬੀ ਵੱਡੀਆਂ ਵੱਡੀਆਂ ਰੋਟੀਆਂ ਵੇਲੀ ਜਾਂਦੀ ਆ। ਤੇ ਇਦੋਂ ਬਾਅਦ ਇਦੋਂ ਬਾਅਦ ਕੀ ਕਰਨਾ ਬੀਬੀ?
ਗਲਾਸੀ ਨਾਲ ਵੜ ਵੜ ਕੇ ਰੱਖ ਕੇ ਗੋਲ ਬਣਾਉਣੇ ਆ।
ਮੈਂ ਕੱਟ ਕੇ ਦਿਖਾਉਣਾ। ਆ ਬਣ ਗਈ।
ਵਿੱਚੋਂ ਕੱਢ ਲੈ, ਕੱਢ ਲੈ ਇਹਦੇ ਵਿੱਚ। ਆਹ ਬਣ ਗਿਆ। ਐਂ ਬਣਾ ਬਣਾ ਕੇ ਅਸੀਂ ਬਣਾ
ਐਂ ਸਾਰੀਆਂ ਉਹ ਕਰ ਲੈਣੀਆਂ ਤੇ ਉਹ ਰੱਖ ਦੋ ਤੇਲ ਪਾ ਕੇ।
ਲਿਆ। ਉਹ ਤਾਂ ਹੋਰ ਪੰਗੇ ਲੈਂਦੀ ਫਿਰਦੀ, ਘਰਾਂ ਵੇਲਣਾ ਤਾਂ ਹੈ ਨਹੀਂ।
ਤੇਲ ਤਾਂ ਬਾਅਦ ਚ ਰੱਖਾਂਗੇ।
ਲਿਆ ਤੇਲ ਫਿਰ ਉਹ
ਰੱਖ ਦੇ, ਉਦੋਂ ਨੂੰ ਤੱਤਾ ਹੋ ਜਾਊਗਾ। ਮੱਖੀਆਂ ਵਾਲੀਆਂ
ਮੱਖੀਆਂ ਤਾਂ ਫਿਰ ਮੱਛਰ ਢਾਲ ਦੇ। ਪਰਾਤ ਗਿੱਲੀ ਕਰ ਲਈ, ਗਿੱਲੀ ਦੇ ਵਿੱਚ ਸਿਰ ਚੌਂਟੀ ਜਾਣੀ।
ਕੜਾਹੀ ਉਹੀ ਲਿਆਵਾਂ ਸਟੀਲ ਦੀ?
ਕੋਈ ਲਿਆ ਵੱਡਾ ਝਰਨਾ ਤਾਂ ਹੁਣ ਤੇਰਾ ਸਾਂਭਿਆ ਕਿਤੇ, ਉਹ ਤਾਂ ਲੱਭਣਾ ਹੀ ਨਹੀਂ ਆਪਾਂ ਨੂੰ।
ਐਂ ਕੱਟ ਲੈਣੀਆਂ ਸਾਰੀਆਂ। ਕਿੰਨੀਆਂ ਬਣ ਗਈਆਂ ਇੱਕ ਰੋਟੀ ਤੋਂ?
ਸੱਤ
ਸੱਤ। ਜੇ ਚੌਰਸ ਬਣਾਉਣੀਆਂ ਹੋਣ ਫਿਰ ਕਰਦ ਨਾਲ ਕੱਟ ਲੈਣੀਆਂ।
ਵੱਢ ਲਾਂਗੇ। ਥਾਲ ਫੜਾ ਕਿਨਾਰੇ।
ਹਾਂਜੀ, ਹੁਣ ਤੇਲ ਆਪਣਾ ਹੋ ਗਿਆ ਤੱਤਾ ਤੇ ਹੁਣ ਪਾਉਣ ਲੱਗਿਆ ਮੱਠੀਆਂ।
ਕਿੰਨੀਆਂ ਕੁ ਪਾਉਣੀਆਂ ਦੱਸ ਦਿਓ।
ਬਾਵਾ ਸੜਦੇ ਤਾਂ ਬਾਵਾ।
ਬਹੁਤਾ ਕਿ ਹੋਰ?
ਚੱਲ ਆ ਲੈ ਚਾਹ।
ਗੈਸ ਘਟਾ ਦੇ, ਮੱਚਣਾ ਨਾ ਹੁਣ।
ਨਹੀਂ ਨਹੀਂ ਪੁੱਤ, ਥੋੜੇ ਮੈਂ ਮੈਂ ਤਾਂ ਆਪ ਹੀ ਕੋਲੇ ਛੱਡਿਆ।
ਉਹ ਪੋਣਾ ਜਿਹਾ ਬਣਾ ਦੇ। ਹੱਲ ਦੇ ਦੀਪੇ।
ਥਲਤੀਆਂ
ਸਾਰਾ ਕੁਝ ਕਰ ਦੂਗਾ। ਬਸ ਠੰਡੀ ਚਾਹ।
ਲਾ ਦਿਆਂ ਕਿ ਹਜੇ ਨਹੀਂ?
ਨਾ ਨਾ, ਹਜੇ ਨਹੀਂ ਲੱਗਾ, ਇਹ ਤਾਂ ਆਏਗਾ।
ਦੀਪਿਆਂ ਦੇ ਗਏ ਤੇ ਪੋਣੇ ਦਾ ਕੀ ਫਾਇਦਾ, ਮੱਖੀਆਂ ਇੰਨੀਆਂ ਬੈਠੀਆਂ।
ਉਹ ਕੋਈ ਨਹੀਂ।
ਹੋਊਗਾ ਬਣ ਕੇ ਤਿਆਰ ਹੈ ਤੇ ਹੁਣ ਮੈਂ ਖਾ ਕੇ ਦੱਸੂਗਾ ਵੀ ਕਿਵੇਂ ਬਣੀਆਂ। ਤਤੀਆਂ ਬਣੀਆਂ।
ਠਾਰ ਲਾ।
ਠਹਿਰ ਜਾਣ ਦੇ ਇੱਕ ਮਿੰਟ।
ਠਰ ਗਈਆਂ।
ਹੂੰ ਤੱਤੀ ਨਾ ਬਾਅਦ ਚ ਉਹ ਹੋ ਜਾਊਗਾ ਗਲ ਖਰਾਬ। ਖੜ ਜਾ, ਹਜੇ ਹੋਰ ਖਾ ਕੇ ਦੇਖ ਲੈਣ ਦੇ, ਹਜੇ ਪਤਾ ਨਹੀਂ ਲੱਗਿਆ।
ਇਹਦਾ ਦੋ ਤਿੰਨ ਮੱਠੀਆਂ ਖਾ ਕੇ ਪਤਾ ਲੱਗੂ। ਕਿਵੇਂ ਆ?
ਸਵਾਦ ਬਣਗਾ,
ਸੈੱਟ ਆ ਪੂਰੀਆਂ?
ਵਧੀਆ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ। ਧੰਨਵਾਦ।